ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਬਾਈ, ਇੱਕ ਤਾਂ ਘਰੇ ਨਾ ਹੁਣ ਬੈਠੋ ਯਾਰ, ਹੁਣ ਘਰੇ ਬੈਠਣ ਦਾ ਵਕਤ ਨਹੀਂ ਹੈਗਾ। ਇਹ ਮਸਲਾ ਭਰਾਵੋ ਜਿਹੜਾ ਨਿਊ ਵਰਲਡ ਆਰਡਰ ਆਇਆ ਨਾ, ਇਹ ਤੁਹਾਡੀ ਹੋਂਦ ਦਾ ਮਸਲਾ। ਉਹ ਇੰਨੇ ਖਤਰਨਾਕ ਕਾਨੂੰਨ ਨੇ, ਇੰਨੀਆਂ ਖਤਰਨਾਕ ਨੀਤੀਆਂ ਲਿਆ ਰਹੇ ਨੇ। ਪੂਰਾ ਯੂਰਪ ਸੜਕਾਂ ਤੇ ਆ, ਅਫਰੀਕਾ ਦੇ ਕਈ ਮੁਲਕ ਸੜਕਾਂ ਤੇ, ਉੱਤਰੀ ਅਮਰੀਕਾ ਦੇ ਕਈ ਮੁਲਕ ਸੜਕਾਂ ਤੇ ਆ। ਮਿੱਟੀ ਦੀਆਂ ਰੇਤੇ ਦੀਆਂ ਭਰੀਆਂ ਹੋਈਆਂ ਟਰਾਲੀਆਂ ਤੇ ਨਾਲ ਜਿਹੜਾ ਚਾਹੀਦਾ ਸਾਨੂੰ ਇੱਥੇ ਹਾਈਡਰੇ ਤੇ ਜਿਹੜੀਆਂ ਪੋਕਲੈਨਾਂ ਮਸ਼ੀਨਾਂ ਨੇ।
Shambhu border ਵਾਂਗੂ ਹੀ Khanauri border ਉੱਤੇ ਅੱਜ ਹਾਲਾਤ ਤਣਾਅਪੂਰਨ ਬਣੇ ਰਹੇ। ਦੂਜੇ ਦਿਨ ਵੀ ਕਿਸਾਨਾਂ ਅਤੇ ਪੁਲਿਸ ਵਿਚਾਲੇ ਤਿੱਖਾ ਟਕਰਾਅ ਦੇਖਣ ਨੂੰ ਮਿਲਿਆ। ਕਿਸਾਨਾਂ ਨੇ ਦੂਜੇ ਦਿਨ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ haryana ਪੁਲਿਸ ਨਾਲ ਉਹਨਾਂ ਦਾ ਟਕਰਾਅ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲਿਆਂ ਦੀ ਬਰਸਾਤ ਕਰ ਦਿੱਤੀ। ਹਾਲਾਂਕਿ ਰਾਤ ਨੂੰ ਇਹ ਸਿਲਸਿਲਾ ਬੰਦ ਹੋ ਗਿਆ। ਇਸ ਦੌਰਾਨ lakha sidhana ਵੀ Khanauri border ਤੇ ਪਹੁੰਚੇ, ਜਿਨ੍ਹਾਂ ਨੇ ਕਿ ਹੁਣ ਨੌਜਵਾਨਾਂ ਨੂੰ ਵੱਧ ਤੋਂ ਵੱਧ ਖਨੌਰੀ ਅਤੇ shambhu border ਪਹੁੰਚਣ ਦੀ ਅਪੀਲ ਕੀਤੀ ਹੈ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਰਚਾ ਪੂਰਾ ਡਟਿਆ ਹੋਇਆ, ਨੌਜਵਾਨ ਯੋਧੇ ਐਨ ਖੜੇ ਆ ਡਟੇ ਪੂਰੇ। ਸਾਰਾ ਦਿਨ ਹੀ ਅੱਜ ਖਨੌਰੀ ਦੇ ਉੱਤੇ ਤੇ shambhu ਦੇ ਉੱਤੇ ਜਦੋਜਹਿਦ ਚੱਲਦੀ ਰਹੀ ਆ। ਬਹੁਤ ਮੁੰਡੇ ਆਪਣੇ ਜ਼ਖਮੀ ਵੀ ਹੋਏ ਆ। ਇਹ ਕੱਲੀਆਂ ਰਬੜ ਦੀਆਂ ਗੋਲੀਆਂ ਨਹੀਂ ਮਾਰਦੇ, ਇੱਕ ਹੋਰ ਗਿਲਟ ਜਿਹੇ ਦੀਆਂ ਗੋਲੀਆਂ ਉਹ ਵੀ ਮਾਰੀ ਜਾਂਦੇ ਆ। ਕਈ ਆਪਣੇ ਮੁੰਡਿਆਂ ਦਾ ਬਾਹਾਂ ਦੇ ਵਿੱਚ ਵੀ, ਲੱਤਾਂ ਤੇ, ਛਾਤੀ ਤੇ, ਸਿਰ ਦੇ ਵਿੱਚ ਡਾਂਗਾ, ਕਾਫੀ ਨੁਕਸਾਨ ਹੋਇਆ। ਇਸ ਵੇਲੇ ਤੱਕ ਪੰਤਾਲੀ ਆਪਣੇ ਜਾਣਿਆਂ ਦੀ ਜਿਹੜੀ ਲਿਸਟ ਆ, ਉਹ ਪੰਤਾਲੀ ਜਾਣੇ ਆਪਣੇ ਜ਼ਖਮੀ ਹੋਏ ਆ ਜਾਂ ਹਸਪਤਾਲ ਦਾਖਲ ਨੇ। ਸੋ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਬਾਈ, ਇੱਕ ਤਾਂ ਘਰੇ ਨਾ ਹੁਣ ਬੈਠੋ ਯਾਰ, ਹੁਣ ਘਰੇ ਬੈਠਣ ਦਾ ਵਕਤ ਨਹੀਂ ਹੈਗਾ। ਕਿਉਂਕਿ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜਿਆਂ ਨੂੰ ਲੱਗਦਾ ਹਲੇ ਘਰਿਆਂ ਬੈਠਿਆਂ ਨੂੰ ਵੀ ਯਾਰ ਇਹਦਾ ਕੱਲੀ ਕਿਸਾਨੀ ਦਾ ਮਸਲਾ, ਇਹਦਾ ਕੱਲੀ ਐਮਐਸਪੀ ਦਾ ਮਸਲਾ, ਇਹਦਾ ਫਸਲਾਂ ਦੇ ਭਾਅ ਵਧਾਉਣ ਨੂੰ ਫਿਰਦੇ ਆ, ਤਾਂ ਇਹ ਮਸਲੇ ਨੇ। ਨਹੀਂ, ਇਹ ਮਸਲਾ ਭਰਾਵੋ ਜਿਹੜਾ ਨਿਊ ਵਰਲਡ ਆਰਡਰ ਆਇਆ ਨਾ, ਇਹ ਤੁਹਾਡੀ ਹੋਂਦ ਦਾ ਮਸਲਾ। ਉਹ ਇੰਨੇ ਖਤਰਨਾਕ ਕਾਨੂੰਨ ਨੇ, ਇੰਨੀਆਂ ਖਤਰਨਾਕ ਨੀਤੀਆਂ ਲਿਆ ਰਹੇ ਨੇ। ਪੂਰਾ ਯੂਰਪ ਸੜਕਾਂ ਤੇ ਆ, ਅਫਰੀਕਾ ਦੇ ਕਈ ਮੁਲਕ ਸੜਕਾਂ ਤੇ, ਉੱਤਰੀ ਅਮਰੀਕਾ ਦੇ ਕਈ ਮੁਲਕ ਸੜਕਾਂ ਤੇ ਆ। ਇਹ ਨਿਊ ਵਰਲਡ ਆਰਡਰ ਦੇ ਖਿਲਾਫ, ਇਹ ਨੀਤੀਆਂ ਦੇ ਖਿਲਾਫ ਉਹਨਾਂ ਨੇ ਕਿਵੇਂ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ, ਕਿਵੇਂ ਸ਼ਿਕੰਜਾ ਕੱਸਣਾ, ਕਿਵੇਂ ਤੁਹਾਡੇ ਜਿਹੜੇ ਕੁਦਰਤੀ ਵਸੀਲੇ ਨੇ, ਤੁਹਾਡੀ ਧਰਤੀ, ਹਵਾ, ਪਾਣੀ ਦੇ ਉੱਤੇ ਕਿਵੇਂ ਕਬਜ਼ੇ ਕਰਨੇ ਨੇ, ਤੁਹਾਡੇ ਇਤਿਹਾਸ, ਤੁਹਾਡੀਆਂ ਬੋਲੀਆਂ ਨੂੰ ਕਿਵੇਂ ਖਤਮ ਕਰਨਾ। ਭਰਾਵੋ, ਇਹ ਤੁਹਾਡੇ ਆਉਣ ਵਾਲੇ ਭਵਿੱਖ ਦਾ ਸਵਾਲ ਆ, ਤੁਹਾਡੀਆਂ ਹੋਂਦ ਦਾ ਸਵਾਲ ਆ। ਤੁਹਾਡੀ ਹੋਂਦ ਤੇ ਖਤਰਾ ਖੜਾ ਹੋ ਗਿਆ, ਤੁਹਾਡੀਆਂ ਨਸਲਾਂ ਦਾ ਸਵਾਲ ਆ। ਸੋ ਮੇਰਾ ਵੀਰੇ, ਘਰਾਂ 'ਚ ਬੈਠੇ ਨਾ ਸੋਚੋ ਵੀ ਆਪਾਂ ਬਚੇ ਰਹਿ ਜਾਂਗੇ। ਜੇ ਬਈ ਇਹ ਕਾਨੂੰਨ ਬਣ ਗਏ, ਇਹ ਇੱਥੇ ਨਹੀਂ ਗੱਲ ਖੜੀ ਵੀ ਠੀਕ ਹੈ ਐਮਐਸਪੀ ਤੇ ਲੜ ਰਹੇ ਹਾਂ, ਨਹੀਂ ਇਕੱਲੀ ਐਮਐਸਪੀ ਤੇ ਨਹੀਂ ਲੜ ਰਹੇ। ਲੜਾਈ ਤਾਂ ਉਹ ਹੈ, ਮੋਦੀ ਵਰਗੇ, ਅਮਿਤ ਸ਼ਾਹ ਵਰਗੇ ਦਾ ਪਿਆਦੇ ਨੇ, ਮੋਹਰੇ ਨੇ ਨਿਊ ਵਰਲਡ ਆਰਡਰ ਵਾਲਿਆਂ ਦੇ, ਜਿਹੜਾ ਪੂਰਾ ਦੁਨੀਆ ਦਾ ਕਾਰਪੋਰੇਟ, ਪੂਰੀ ਦੁਨੀਆ ਨੂੰ ਕਿਵੇਂ ਕਾਬੂ 'ਚ ਕਰਨਾ ਹੈ, ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ, ਇਹ ਉਹਦੇ ਸਿਰ ਮੋਹਰੇ ਨੇ। ਉਹਦੇ ਜਿਹੜੇ ਤਿਆਰ ਕੀਤੇ ਕਾਨੂੰਨ ਨੇ, ਉਹਨਾਂ ਨੂੰ ਅੱਗੇ ਲਾਗੂ ਕਰਨ ਤੇ ਜ਼ੋਰ ਲਾ ਰਹੇ ਆ ਭਰਾਵੋ। ਸੋ ਬੇਨਤੀ ਆ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਕਿ ਯਾਰ ਆਪਾਂ ਹੁਣ ਇੱਥੇ ਸਾਡੀ ਅਣਖ ਦਾ ਵੀ ਸਵਾਲ ਆ।
ਇਸ ਦੌਰਾਨ lakha sidhana ਨੇ ਅਪੀਲ ਕੀਤੀ ਕਿ shambhu ਅਤੇ Khanauri border ਤੇ ਵੱਧ ਤੋਂ ਵੱਧ ਮਿੱਟੀ ਦੀਆਂ ਟਰਾਲੀਆਂ ਭਰ ਕੇ ਲਿਆਂਦੀਆਂ ਜਾਣ ਤਾਂ ਕਿ ਕੰਕਰੀਟ ਦੀਆਂ ਲੇਅਰਾਂ ਤੇ ਪੁਲ ਬਣਾ ਕੇ ਉਹਨਾਂ ਨੂੰ ਪਾਰ ਕੀਤਾ ਜਾ ਸਕੇ। ਇਸ ਦੇ ਨਾਲ ਹੀ lakha sidhana ਨੇ ਜੇਸੀਬੀਆਂ, ਹਾਈਡਰੇ ਅਤੇ ਪਾਣੀ ਦੇ ਟੈਂਕਰ ਵੀ ਵੱਧ ਤੋਂ ਵੱਧ ਲੈ ਕੇ ਪਹੁੰਚਣ ਦੀ ਅਪੀਲ ਕੀਤੀ ਹੈ।
ਇਹਦੇ ਜ਼ਬਰ ਦਾ ਮੁਕਾਬਲਾ ਜੋ ਜ਼ਬਰ ਢਾਇਆ ਜਾ ਰਿਹਾ, ਲਗਾਤਾਰ ਦੋ ਦਿਨ ਹੋ ਗਏ। ਦੋ ਦਿਨਾਂ ਦੇ ਵਿੱਚ ਸਾਡੇ ਘੱਟੋ ਘੱਟ ਢਾਈ ਤਿੰਨ ਸੌ ਜਣਾ ਸਾਡਾ ਜ਼ਖਮੀ ਹੋ ਚੁੱਕਿਆ ਬੁਰੀ ਤਰ੍ਹਾਂ, ਲੱਤਾਂ ਵੀ ਕਈਆਂ ਦੀਆਂ ਟੁੱਟੀਆਂ ਨੇ ਇੱਥੇ, ਬਾਹਾਂ ਟੁੱਟੀਆਂ ਨੇ, ਸਿਰ ਪਾਟੇ ਨੇ, ਗੋਲੀਆਂ ਵੱਜੀਆਂ ਨੇ, ਰਬੜ ਦੀਆਂ ਵੀ ਤੇ ਦੂਜੀਆਂ ਵੀ ਆ, ਗਿਲਟ ਜਿਹੇ ਦੀਆਂ ਵੀ। ਇਹ ਜ਼ਬਰ ਦਾ ਮੁਕਾਬਲਾ ਸਬਰ ਨਾਲ ਵੀ ਆਪਾਂ ਕਰਨਾ, ਏਕੇ ਨਾਲ ਕਰਨਾ, ਦ੍ਰਿੜਤਾ ਨਾਲ ਕਰਨਾ, ਦਲੇਰੀ ਜੁਰਤ ਨਾਲ ਕਰਨਾ। ਮੇਰਾ ਵੀਰ ਹੁਣ ਘਰੇ ਨਾ ਬੈਠੋ, ਅਸੀਂ ਫਲਾਨੀ ਜਥੇਬੰਦੀ ਵਾਲੇ ਆਂ, ਅਸੀਂ ਫਲਾਨੀ ਪਾਰਟੀ ਨਾਲ, ਛੱਡ ਦਿਓ ਬਈ ਜਥੇਬੰਦੀਆਂ, ਛੱਡ ਦਿਓ ਪਾਰਟੀਆਂ। ਹੁਣ ਤੁਹਾਡੀ ਪੰਜਾਬ ਦੇ ਲੋਕੋ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਲੋੜ ਹੈ। ਅੱਜ ਲੜ ਪਏ, ਤੁਹਾਡੀਆਂ ਨਸਲਾਂ ਜਿਉਂਦੀਆਂ ਰਹਿਣਗੀਆਂ, ਬਚੀਆਂ ਰਹਿਣਗੀਆਂ, ਤੁਹਾਡੀ ਸੱਭਿਅਤਾ ਜਿਉਂਦੀ ਰਹੂਗੀ। ਅੱਜ ਘਰਾਂ 'ਚ ਵੜ ਗਏ, ਮੁੜ ਕੇ ਅੱਖਾਂ 'ਚ ਘਸੁੰਨ ਦੇ ਕੇ ਰੋਣ ਦਾ ਕੋਈ ਫਾਇਦਾ ਨਹੀਂ ਬਾਈ, ਕੋਈ ਪਛਤਾਉਣ ਦਾ ਫਾਇਦਾ ਨਹੀਂ, ਕਿਉਂਕਿ ਮੋਦੀ ਪਹਿਲਾਂ ਹੀ ਕਹੀ ਜਾਂਦਾ ਹੈ, ਪਾਰਲੀਮੈਂਟ 'ਚ ਬੋਲਿਆ ਮੋਦੀ ਕਿ ਸਾਡਾ ਅਗਲਾ ਸੈਸ਼ਨ ਵੱਡੇ ਫੈਸਲੇ ਲੈਣ ਦਾ ਸੈਸ਼ਨ ਆ। ਵੱਡੇ ਫੈਸਲਿਆਂ ਤੋਂ ਭਾਵ ਉਹ ਸਾਰੇ ਕਾਨੂੰਨ ਦੁਨੀਆ ਦੇ ਵਿੱਚ ਲਾਗੂ ਹੋਣੇ ਆ। ਇਸ ਕਰਕੇ ਬੇਨਤੀ ਆ ਬਾਈ ਸਾਨੂੰ ਸਾਰਿਆਂ ਨੂੰ, ਵੱਧ ਤੋਂ ਵੱਧ ਪਿੰਡਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਅਰਦਾਸ ਕਰੋ, ਹੋਕੇ ਦਵਾਓ, ਲੰਗਰ ਪ੍ਰਸ਼ਾਦੇ ਲੈ ਕੇ, ਟਰਾਲੀਆਂ ਲੈ ਕੇ, ਗੱਡੀਆਂ, ਟਰੈਕਟਰ, ਜੋ ਵੀ ਸਾਧਨਾਂ ਲੈ ਕੇ ਇੱਧਰ ਨੂੰ ਆਓ। ਦੋ ਚੀਜ਼ਾਂ ਹੋਰ ਲੈ ਕੇ ਆਉਣੀਆਂ ਇੱਥੇ ਜ਼ਰੂਰੀ ਹੈ। ਇੱਕ ਤਾਂ ਸਾਨੂੰ ਚਾਹੀਦਾ ਰੇਤੇ ਦੀਆਂ ਭਰੀਆਂ ਹੋਈਆਂ ਟਰਾਲੀਆਂ ਮਿੱਟੀ ਦੀਆਂ, ਉਹ ਵੀ ਲੈ ਕੇ ਆਇਓ। ਮਿੱਟੀ ਦੀਆਂ, ਰੇਤੇ ਦੀਆਂ ਭਰੀਆਂ ਹੋਈਆਂ ਟਰਾਲੀਆਂ, ਤੇ ਨਾਲ ਜਿਹੜਾ ਚਾਹੀਦਾ ਸਾਨੂੰ ਇੱਥੇ ਹਾਈਡਰੇ ਤੇ ਜਿਹੜੀਆਂ ਪੋਕ ਲੈਣ ਨਾਲ ਮਸ਼ੀਨਾਂ ਨੇ, ਉਹਦੀ ਵੀ ਜ਼ਰੂਰਤ ਆ, ਕਿਉਂਕਿ ਇਹਨਾਂ ਨੇ ਜਿਹੜੀ ਬਹੁਤ ਵੱਡੇ ਪੱਧਰ ਤੇ ਮਜ਼ਬੂਤੀ ਕੀਤੀ ਹੋਈ ਆ। ਵਿਚਾਲੇ ਇੱਧਰ ਕੰਧ ਕੱਢ ਕੇ ਇੱਟਾਂ ਦੀ, ਦੂਜੇ ਪਾਸੇ ਕੰਧ ਕੱਢ ਕੇ, ਵਿਚਾਲੇ ਪੰਜ ਪੰਜ ਫੁੱਟ ਕੰਕਰੀਟ ਦਾ ਸਰੀਆ ਪਾ ਕੇ ਐ ਜਿਵੇਂ ਆਪਾਂ ਲੈਂਟਰ ਪਾਉਂਦੇ ਆ, ਐ ਪਾਏ ਹੋਏ ਆ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਐ ਪੰਜ ਪੰਜ ਸੱਤ ਸੱਤ ਲੇਅਰਾਂ ਐ ਲਾਈਨਾਂ ਖੜੀਆਂ ਕੀਤੀਆਂ ਹੋਈਆਂ ਨੇ, ਐ ਦੀਵਾਰਾਂ ਤਾਹਾਂ ਨੂੰ ਦਸ ਦਸ ਪੰਦਰਾਂ ਪੰਦਰਾਂ ਫੁੱਟ ਉੱਚੀਆਂ ਤੇ ਪੰਜ ਪੰਜ ਫੁੱਟ ਚੌੜੀਆਂ ਆ। ਸਾਰੀ ਜਦੋਜਹਿਦ ਕਰਕੇ ਦੇਖ ਲਈ, ਟਰੈਕਟਰਾਂ ਦਾ ਕੋਈ ਫੌ ਨਹੀਂ ਪੈਂਦਾ, ਜੇਸੀਬੀਆਂ ਦਾ ਫੌ ਬਹੁਤ ਘੱਟ ਪਊਗਾ। ਪੋਕ ਲੈਣ ਜਿਹੜੀਆਂ ਮਸ਼ੀਨਾਂ ਨੇ ਜਾਂ ਹਾਈਡਰੇ ਨੇ ਜਿਹੜੇ, ਤੇ ਜਾਂ ਜਿਹੜੇ ਭਰਾ ਸਾਡੇ ਢੋਲ ਜਿਹੜੇ ਆਪਣੇ ਸਪਰੇਅ ਵਾਲੇ ਹੁੰਦੇ ਆ ਟਰੈਕਟਰਾਂ ਵਾਲੇ, ਉਹ ਲਿਆ ਸਕਦੇ ਆ, ਉਹ ਲੈ ਕੇ ਆਓ। ਤੇ ਜਾਂ ਵੱਧ ਤੋਂ ਵੱਧ ਜਿਹੜੀ ਅਗਲ- ਅਸਲ ਲੋੜ ਹੈ, ਮਿੱਟੀ ਦੀ ਲੋੜ ਆ ਬਈ ਇੱਥੇ। ਜਿੰਨੀਆਂ ਟਰਾਲੀਆਂ ਤੁਸੀਂ ਆਪਣੇ ਪਿੰਡਾਂ ਚੋਂ ਮਿੱਟੀ ਦੀਆਂ, ਰੇਤੇ ਦੀਆਂ ਭਰ ਕੇ ਲਿਆ ਸਕਦੇ ਆ, ਉਹ ਵੱਧ ਤੋਂ ਵੱਧ ਬਾਈ ਖਨੌਰੀ ਵਾਲੇ ਪਾਸੇ ਵੀ, ਸਿੰਘੂ ਵਾਲੇ ਪਾਸੇ ਵੀ, ਜਿੱਥੇ ਤੁਹਾਨੂੰ ਲੋਟ ਦਾ ਨੇੜੇ ਲੱਗਦਾ, ਦੋਨਾਂ ਪਾਸਿਆਂ ਦੇ ਉੱਤੇ ਆਪਾਂ ਨੂੰ ਮਿੱਟੀ ਦੀਆਂ ਟਰਾਲੀਆਂ ਦੀ ਤੇ ਪੋਕਲੈਨ ਮਸ਼ੀਨਾਂ ਦੀ ਬਾਈ ਲੋੜ ਹੈ। ਕੱਲ ਨੂੰ ਹੁਣ ਮੇਰਾ ਵੀਰ ਖਿੱਚ ਦਿਓ ਬਾਈ ਬਣ ਕੇ ਬਹੀਰਾਂ ਇੱਧਰ ਨੂੰ, ਮੋਰਚੇ ਵੱਲ ਨੂੰ, ਤੇ ਮੋਰਚਾ ਫਤਿਹ ਹੋਊਗਾ।
ਤੱਕ ਦਾਂਗੇ,
ਮੋਰਚਾ ਚੜ੍ਹਦੀ ਕਲਾ 'ਚ, ਸਾਰੇ ਯੋਧੇ ਚੜ੍ਹਦੀ ਕਲਾ 'ਚ, ਬੇਸ਼ੱਕ ਉਹਨਾਂ ਦੇ ਲੱਤਾਂ।
ਚਲ ਚ ਰਹੂ ਰਹਿਣਗੇ। ਸੋਨਿਆ
ਜਿੱਥੇ ਜਿੱਥੇ ਲੋਕ ਸੱਚੇ ਦਿਲੋਂ ਲੜਦੇ ਆ ਨਾ, ਉੱਥੇ ਰੱਬ ਵੀ ਨਾਲ ਆਉਂਦਾ। ਇੱਥੇ ਲੋਕ ਆ, ਕੋਈ ਇੱਥੇ ਨਿੱਜ ਨੂੰ ਨਹੀਂ ਲੈ ਕੇ ਆਇਆ।
ਬਾਬਾ ਨਾਨਕ ਨਾਲ
ਇੱਥੇ ਲੋਕ ਆਪਣੇ ਆਉਣ ਵਾਲੀਆਂ ਨਸਲਾਂ, ਆਪਣੀ ਹੋਂਦ ਨੂੰ ਲੈ ਕੇ ਲੜ ਰਹੇ ਆ, ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਲਈ ਲੜ ਰਹੇ ਆ, ਤਾਂ ਰੱਬ ਵੀ ਨਾਲ ਖੜਾ ਆ। ਸੋ ਇਸ ਕਰਕੇ ਭਾਈ ਹੁਣ ਫਰਜ਼ ਬਣਦਾ, ਜਿਵੇਂ ਵੀਹ ਸੌ ਵੀਹ ਵਾਲਾ ਆਪਣਾ ਮੋਰਚਾ ਬਣਿਆ ਸੀ, ਐਡੀ ਵੱਡੀ ਲਹਿਰ ਪੰਜਾਬ 'ਚ ਬਣਨੀ ਚਾਹੀਦੀ ਹੈ। ਪੰਜਾਬੀਓ, ਤੁਹਾਨੂੰ ਅਪੀਲ ਆ ਬਾਈ, ਆਓ ਆਪਾਂ ਇਹਦੇ ਜ਼ਬਰ ਜ਼ੁਲਮ ਦਾ ਜਵਾਬ ਮੂੰਹ ਤੋੜਵਾਂ ਆਪਣੇ ਸਬਰ ਨਾਲ ਦੇਗੇ, ਦ੍ਰਿੜਤਾ ਨਾਲ ਦੇਗੇ, ਦਲੇਰੀ ਨਾਲ ਦੇਗੇ। ਸੋ ਆਓ, ਇੱਕ ਦੇ ਵਿੱਚ ਹੀ ਤੁਹਾਡੀ ਜਿੱਤ ਪਈ ਹੈ। ਕੱਲ ਨੂੰ ਜਿਹੜੇ ਤੁਹਾਨੂੰ ਸਾਧਨ ਕਹੇ ਆ ਬਾਈ, ਉਹ ਜ਼ਰੂਰ ਲੈ ਕੇ ਪਹੁੰਚੋ, ਕਿਉਂਕਿ ਅੱਜ ਬੜਾ ਜ਼ੋਰ ਲੱਗਿਆ। ਕਈ ਵਾਰੀ ਮੁੰਡੇ ਜ਼ਖਮੀ ਹੋ ਗਏ, ਕਿੰਨੇ ਵਾਰੀ ਉਧਰ ਨੂੰ ਜਾਂਦੇ ਹੋ, ਅੱਥਰੂ ਗੈਸ ਦੇ ਗੋਲੇ ਮਾਰਦੇ ਆ, ਰਬੜ ਦੀਆਂ ਗੋਲੀਆਂ, ਦੂਜੀਆਂ ਗੋਲੀਆਂ ਮਾਰਦੇ ਆ, ਫੌ ਨਹੀਂ ਪੈਣ ਦੇ ਰਹੇ। ਫੌ ਪੈਣਾ ਮਿੱਟੀ ਦੀਆਂ ਲਿਆਓ ਟਰਾਲੀਆਂ ਭਰ ਕੇ, ਪੋਕਲੈਨ ਮਸ਼ੀਨਾਂ ਲੈ ਕੇ ਆਓ, ਜੇਸੀਬੀਆਂ ਲਿਆਓ, ਇਹਦੇ ਨਾਲ ਫੌ ਪੈਣਾ। ਢੋਲ ਲੈ ਕੇ ਆਓ ਬਾਈ, ਜਿਹੜੇ ਆਪਣੇ ਗਿੱਲੀਆਂ ਬੋਰੀਆਂ ਲੈ ਕੇ ਆਓ।
ਗਿੱਲੀਆਂ ਬੋਰੀਆਂ ਲੈ ਕੇ ਆਓ, ਜੇ ਇੱਥਰੂ ਜੇ ਜੇ ਸੁੱਟਦੇ ਨੇ ਅੱਥਰੂ ਗੈਸ, ਗਿੱਲੀ ਬੋਰੀ ਉੱਤੇ ਸੁੱਟਾਂਗੇ।
ਹਾਂ ਹਾਂ, ਇਹ ਸਾਰਾ ਸਮਾਨ ਮੇਰਾ ਵੀਰ ਲੈ ਕੱਲ ਨੂੰ ਪਹੁੰਚੋ ਤੇ ਹਰ ਹਾਲ ਦੇ ਵਿੱਚ ਆਪਾਂ ਦਿੱਲੀ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਪੁਲਿਸ ਵੱਲੋਂ ਦਿਨ ਭਰ ਅੱਥਰੂ ਗੈਸ ਦੇ ਗੋਲਿਆਂ ਦੀ ਬਰਸਾਤ ਕੀਤੀ ਜਾਂਦੀ ਰਹੀ। ਪੁਲਿਸ ਵੱਲੋਂ ਵੱਡੀ ਗਿਣਤੀ 'ਚ ਅੱਥਰੂ ਗੈਸ ਦੇ ਗੋਲੇ ਦਾਗੇ ਗਏ, ਜਿਸ ਕਾਰਨ ਹੁਣ ਤੱਕ ਦੋਵਾਂ ਥਾਵਾਂ ਤੇ ਕਰੀਬ ਹਜ਼ਾਰ ਵਿਅਕਤੀ ਜ਼ਖਮੀ ਹੋ ਗਿਆ। ਉਧਰ ਜ਼ਖਮੀਆਂ ਨੂੰ ਗੰਭੀਰ ਹਾਲਤ ਵਿੱਚ ਹਸਪਤਾਲਾਂ 'ਚ ਭਰਤੀ ਕਰਵਾਇਆ ਗਿਆ, ਜਿਨ੍ਹਾਂ ਦਾ ਕਿ ਇਲਾਜ ਚੱਲ ਰਿਹਾ ਹੈ। ਹਾਲਾਂਕਿ ਕੇਂਦਰ ਵੱਲੋਂ ਕਿਸਾਨਾਂ ਨਾਲ ਅੱਜ ਸ਼ਾਮ ਮੀਟਿੰਗ ਵੀ ਕੀਤੀ ਗਈ, ਪਰ ਇਸ ਦੇ ਬਾਵਜੂਦ ਵੀ ਪੁਲਿਸ ਵੱਲੋਂ ਕਿਸਾਨਾਂ ਤੇ ਅੱਥਰੂ ਗੈਸ ਸੁੱਟਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। Bureau report, Central Punjab T V.